ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Rajpurbhaiya, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਡਾਕਟਰ ਇਸ਼ਾਂਕ ਕੁਮਾਰ ਹਲਕਾ ਵਿਧਾਇਕ ਚੱਬੇਵਾਲ ਨੇ ਸ਼ਾਨਦਾਰ ਜਿੱਤ ਹਾਸਲ ਕਰਨ ਤੇ ਸਮੂਹ ਵੋਟਰਾਂ ਦਾ ਧੰਨਵਾਦ ਕੀਤਾ। ਇਸ ਮੌਕੇ pind Rajpurbhaiya ਦੇ ਸਮੂਹ ਨਗਰ ਨਿਵਾਸੀਆਂ ਨੇ ਡਾਕਟਰ ਇਸ਼ਾਂਕ ਕੁਮਾਰ ਜੀ ਨੂੰ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਡਾਕਟਰ ਇਸ਼ਾਂਕ ਕੁਮਾਰ ਹਲਕਾ ਵਿਧਾਇਕ ਚੱਬੇਵਾਲ ਨੇ ਸਮੂਹ ਨਗਰ ਨਿਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਚੱਬੇਵਾਲ ਹਲਕੇ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾਵੇਗਾ। ਇਸ ਮੌਕੇ ਰਛਪਾਲ ਸਿੰਘ ਲੰਬੜਦਾਰ, ਸੁਖਦੇਵ ਸਿੰਘ ਸਰਪੰਚ, ਜਸਵਿੰਦਰ ਸਿੰਘ ਲੰਬੜਦਾਰ, ਹਰਜੋਤ ਸਿੰਘ, ਕਰਨੈਲ ਸਿੰਘ ਪੰਚ, ਅਨਿਲ ਕੁਮਾਰ, ਨਵਜੋਤ ਸਿੰਘ ਸੰਘਾ, ਅਨਮੋਲ ਅਰੋੜਾ, ਸ਼ਿੰਗਾਰਾ ਸਿੰਘ, ਗੁਰਪ੍ਰੀਤ ਸਿੰਘ ਗੋਪੀ, ਸ਼ਸ਼ੀਪਾਲ ਸਿੰਘ, ਸੁਖਵਿੰਦਰ ਸਿੰਘ ਸੁੱਖਾ ਲੰਬੜਦਾਰ, ਰੋਸ਼ਨ ਲਾਲ ਬਡਲਾ, ਭਿੰਡਰ ਲੰਬੜਦਾਰ ਬਡਲਾ, ਬਲਵਿੰਦਰ ਸਿੰਘ ਸੰਘਾ ਮਾਸਟਰ ਤੇ ਇਸ ਤੋਂ ਇਲਾਵਾ ਸਮੂਹ ਨਗਰ ਨਿਵਾਸੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਤੇ ਅੱਜ ਅਸੀਂ ਜਿਸ ਮਕਸਦ ਲਈ ਇਕੱਠੇ ਹੋਏ ਹਾਂ, ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਇਸ਼ਾਂਕ ਜੀ ਸੰਗਤਾਂ ਦੇ ਦਰਸ਼ਨ ਕਰਨ ਲਈ ਇੱਥੇ ਆਏ ਆ, ਉਹਨਾਂ ਦਾ ਧੰਨਵਾਦ ਕਰਨ ਲਈ ਆਏ ਆ ਕਿ ਤੁਸੀਂ ਬਹੁਤ ਹੀ ਪਿਆਰ ਨਾਲ, ਸਤਿਕਾਰ ਨਾਲ ਵੱਧ ਤੋਂ ਵੱਧ ਵੋਟਾਂ ਪਾ ਕੇ ਰਾਜਪੁਰ ਭਾਈਆਂ ਤੋਂ ਉਹਨਾਂ ਨੂੰ ਜਿਤਾਇਆ। ਅਸੀਂ ਡਾਕਟਰ ਸਾਹਿਬ ਆਪਣੇ ਪਿੰਡ ਵਾਲਿਆਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਤੁਹਾਡੇ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ, welcome ਕਰਦੇ ਹਾਂ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਡਾਕਟਰ ਰਾਜਕੁਮਾਰ ਜਿੰਦਾਬਾਦ, ਡਾਕਟਰ ਰਾਜਕੁਮਾਰ ਜਿੰਦਾਬਾਦ, ਡਾਕਟਰ ਇਸ਼ਾਂਕ ਜੀ ਜਿੰਦਾਬਾਦ, ਡਾਕਟਰ ਇਸ਼ਾਂਕ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਜਿਤਾਏ ਆ, ਇਲਾਕੇ ਦੀ ਹਰ ਮੰਗ ਵਿਧਾਨ ਸਭਾ ਵਿੱਚ ਉਠਾਉਣਗੇ ਔਰ ਇਲਾਕ- ਵਿਧਾਨ ਸਭਾ 'ਚ ਇਹਨਾਂ ਦਾ ਇਸ ਵੇਲੇ ਤੂਤੀ ਬੋਲਦੀ ਆ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਸਾਡੇ ਐਮਪੀ ਸਾਹਿਬ ਦਿੱਲੀ ਵਿੱਚ ਪਾਰਲੀਮੈਂਟ ਵਿੱਚ ਉਹਨਾਂ ਦੀ ਤੂਤੀ ਬੋਲਣੀ ਆ।
ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਤੇ ਛੋਟੇ ਵੀਰ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਤੁਹਾਡਾ ਮੈਂ ਧੰਨਵਾਦ ਕਰਦਾ ਕਿਉਂਕਿ ਤੁਸੀਂ ਇੰਨੀ ਜ਼ਿਆਦਾ ਮਿਹਨਤ ਕੀਤੀ। ਤੁਸੀਂ ਸਿਰਫ ਵੋਟਾਂ ਹੀ ਨਹੀਂ ਪਾਈਆਂ, ਤੁਸੀਂ ਨਾਲ ਵੀ ਤੁਰੇ, ਤੁਸੀਂ ਰੈਲੀਆਂ ਤੇ ਆਏ, ਰੋਡ ਸ਼ੋਅ ਤੇ ਆਏ, ਬੱਸਾਂ ਭਰ ਭਰ ਕੇ ਆਏ। ਨਾ ਤੁਸੀਂ ਦਿਨ ਦੇਖਿਆ, ਨਾ ਤੁਸੀਂ ਰਾਤ ਦੇਖੀ। ਘਰ ਦੇ ਕੰਮ ਵੀ ਛੱਡੇ ਹੋਣੇ ਆ, ਕਈ ਜ਼ਿੰਮੇਵਾਰੀਆਂ ਵੀ ਛੱਡ ਕੇ ਆਏ ਹੋਣੇ। ਮੈਂ ਸਮਝਦਾ ਲੋਕਾਂ ਨਾਲ ਬਹਿਸੇ ਵੀ ਹੋਣੇ, ਲੜਾਈਆਂ ਵੀ ਕੀਤੀਆਂ ਹੋਣੀਆਂ। ਬਹੁਤ ਮੈਂ ਸਮਝਦਾ ਕਿ ਵੱਡੀ ਕੁਰਬਾਨੀ ਹੈ ਜੋ ਤੁਸੀਂ ਦਿੱਤੀ ਸਾਰਿਆਂ ਨੇ। ਤੇ ਹੋਰ ਵੀ ਬਹੁਤ ਜ਼ਿਆਦਾ ਜੋ ਹੈ ਮਿਹਨਤ, ਗਰਮੀ ਸਰਦੀ ਨਹੀਂ ਦੇਖੀ, ਕਿਉਂਕਿ ਇਹ ਜੋ ਇਲੈਕਸ਼ਨ ਦਾ ਸਾਰਾ ਟਾਈਮ ਹੈ, ਮਿਹਨਤ ਹੈ, ਇਹ ਹੁਣ ਦੀ ਟਿਕਟ ਅਨਾਉਂਸਮੈਂਟ ਤੋਂ ਨਹੀਂ ਆ। ਇਹ ਜਦੋਂ ਡਾਕਟਰ ਰਾਜਕੁਮਾਰ ਜੀ ਲੋਕ ਸਭਾ ਦੀ ਇਲੈਕਸ਼ਨ ਲੜ ਰਹੇ ਸੀ ਉਦੋਂ ਦੀ ਲੜਾਈ ਹੈ। ਤੇ ਉਹ ਕਿਉਂਕਿ ਉਸ ਤੋਂ ਬਾਅਦ ਤਾਂ ਬ੍ਰੇਕ ਤਾਂ ਵੱਜੀ ਨਹੀਂ, ਗੱਡੀ ਉਧਰ ਦੀ ਚੱਲਦੀ ਆਈ ਆ। ਤੇ ਉਹ ਗਰਮੀਆਂ ਦੇ ਹੁਣ ਮੌਸਮ ਵੀ ਸਾਲ ਨੂੰ ਸਾਲ ਖਤਮ ਹੋਣ ਨੂੰ ਆ ਗਿਆ, ਤੇ ਹੁਣ ਜਾ ਕੇ ਜੋ ਲੜਾਈ ਦਾ ਨਤੀਜਾ ਆਇਆ। ਤੇ ਮੈਂ ਸਮਝਦਾ ਇੱਕ ਕਾ- ਕਾਮਯਾਬੀ ਜੋ ਹੈ, ਤੁਸੀਂ ਸਾਰੇ ਹੀ ਕਾਮਯਾਬ ਹੋਏ ਹੋ, ਤੁਹਾਡੀ ਆਪਣੀ ਮਿਹਨਤ ਦਾ ਇਹ ਫਲ ਮਿਲਿਆ। ਮੈਂ ਸਮਝਦਾ, ਮਾਫੀ ਵੀ ਚਾਹੁੰਦਾ ਕਿ ਮੈਂ ਲੇਟ ਹੋ ਗਿਆ, ਇੱਕ ਪ੍ਰੋਗਰਾਮ ਤੇ ਥੋੜਾ ਜ਼ਿਆਦਾ ਟਾਈਮ ਲੱਗ ਗਿਆ ਸੀਗਾ ਤੇ ਤੁਸੀਂ ਬਹੁਤ ਵੇਟ ਕੀਤਾ। ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਤੇ ਕੰਮਾਂ ਦੀ ਜੇ ਗੱਲ ਕੀਤੀ ਜਾਏ, ਜਿਸ ਤਰ੍ਹਾਂ ਉਹਨਾਂ ਨੇ ਅਹ, ਵਧੀਆ ਜੋ ਹੈ, ਜੋ ਸਾਨੂੰ ਤਕਲੀਫਾਂ ਆਪਣੀਆਂ ਦੱਸੋ, ਆਪਾਂ ਤਾਂ ਹੀ ਸਾਨੂੰ ਦੱਸੋਗੇ, ਅਸੀਂ ਸੋਚ ਵਿਚਾਰ ਕਰਕੇ ਸਲਾਹ ਕਰਕੇ ਤਾਂ ਹੀ ਉਹਦਾ ਹੱਲ ਕਰਾਂਗੇ। ਜੋ ਵੀ ਪੈਸਿਆਂ ਦੀ ਲੋੜ ਹੈ, ਜੇ ਕੋਈ ਮਸਲਾ ਸਟੇਟ ਆਪਣੀ ਸਰਕਾਰ ਦੇ ਅੱਗੇ ਵੀ ਜੋ ਲੈ ਕੇ ਆਣਾ ਹੈ, ਉਹ ਵੀ ਵਿਧਾਨ ਸਭਾ ਦੇ ਰਾਹੀਂ ਆਪਾਂ ਲੈ ਕੇ ਆ ਸਕਦੇ ਹਾਂ। ਸੁਣਾਂਗੇ, ਤੁਹਾਡੀਆਂ ਗੱਲਾਂ ਸੁਣਨੀਆਂ। ਮਾਸਟਰ ਜਸਪਾਲ ਜੀ ਨੇ ਕਿਹਾ ਜੋ ਛੱਤਾਂ ਬਾਲਿਆਂ ਦੇ ਪੈਸੇ ਉਹ ਵੀ ਬਹੁਤ ਜਲਦੀ ਆ ਜਾਣੇ ਆ, ਕਿਉਂਕਿ ਫਾਰਮ ਉਹ ਵੈਰੀਫਾਈ ਹੋਣੇ ਸੀ ਇੱਕ ਵਾਰੀ, ਉਹ ਬਸ ਹੋ ਚੱਲਿਆ ਕੰਮ ਤੇ ਬਹੁਤ ਜਲਦੀ ਉਹ ਚੈੱਕ ਵੀ ਆ ਜਾਣੇ ਆ।
ਉਹ ਦੇਖ ਕੇ ਗਏ ਉਧਰ, ਅਗਲੇ ਕਹਿੰਦੇ ਉਹਨਾਂ ਨੂੰ ਦੱਸੋ, ਪਾਣੀ ਦਾ ਨਿਕਾਸ ਹੈ ਨਹੀਂ।
ਬਣਾਉਂਦੇ ਨਹੀਂ ਆ।
ਕੀ
ਚਲੋ ਡਾਕਟਰ ਸਾਹਿਬ ਦੇ ਨੋਟਿਸ 'ਚ ਗੱਲ ਆ ਗਈ ਆ ਇਹ, ਤੇ ਜਿੱਦਾਂ ਵੀ ਹੋ ਸਕਦਾ ਪੰਚਾਇਤ ਨੂੰ ਕਹਿ ਕੇ ਜਾਂ
ਸਾਡੇ ਨਾਲ ਹੀ, ਸਾਡੇ ਹਵੇਲੀ ਵਿੱਚ ਹੀ ਜਾਂਦਾ ਸਾਰੇ।
ਕਿੰਨੇ ਕੁ ਲੋਕਾਂ ਨੂੰ ਉੱਥੇ ਤਕਲੀਫ ਆ ਹੋਰ?